ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਕੱਲ ਮੱਸਿਆ ਦਾ ਪਵਿੱਤਰ ਦਿਹਾੜਾ ਹੈ ਜੀ, ਤੇ ਜੇਕਰ ਅੰਮ੍ਰਿਤ ਵੇਲੇ ਉੱਠ ਕੇ ਤੁਸੀਂ ਪੰਜ ਮਿੰਟ ਜਾਪ ਕਰ ਲੈਂਦੇ ਹੋ ਤਾਂ ਕਿਵੇਂ ਤੁਹਾਡੇ ਮਨ ਦੀ ਹਰ ਇੱਕ ਇੱਛਾ ਪੂਰੀ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੁਹਾਡੇ ਉੱਤੇ ਮਿਹਰ ਭਰਿਆ ਹੱਥ ਰੱਖ ਦੇਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਨੂੰ ਪੂਰਾ ਹੀ ਜ਼ਰੂਰ ਦੇਖਣਾ, ਕਿਉਂਕਿ ਜੋ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ, ਜੇਕਰ ਇਹ ਆਪਣੀ ਜ਼ਿੰਦਗੀ ਦੇ ਵਿੱਚ ਆਪਾਂ ਗੱਲਾਂ ਅਪਣਾ ਲੈਂਦੇ ਹਾਂ ਤਾਂ ਇਹਨਾਂ ਨੂੰ ਅਪਣਾਉਣ ਦੇ ਨਾਲ ਸਾਧ ਸੰਗਤ ਜੀ ਆਪਣੀ ਜ਼ਿੰਦਗੀ ਦੇ ਬਹੁਤ ਸਾਰੇ ਦੁੱਖ, ਕਲੇਸ਼, ਆਪਣੀਆਂ ਜੋ ਘਰ ਦੀਆਂ ਚਿੰਤਾਵਾਂ ਤੇ ਮੁਸ਼ਕਿਲਾਂ ਹੁੰਦੀਆਂ ਹਨ, ਉਹ ਸਾਡੀਆਂ ਸਾਰੀਆਂ ਹੀ ਦੂਰ ਹੋ ਜਾਣਗੀਆਂ ਤੇ ਸਾਡੀ ਜ਼ਿੰਦਗੀ ਦਾ ਸਾਰਾ ਹੀ ਦਲਿੱਦਰ ਖਤਮ ਹੋ ਜਾਵੇਗਾ। ਜਾਂ ਫਿਰ ਆਪਾਂ ਇਹ ਕਹਿ ਸਕਦੇ ਹਾਂ ਕਿ ਸਾਡੇ ਸਿਰ ਤੇ ਜਿਵੇਂ ਆਪਾਂ ਸੋਚਦੇ ਹਾਂ, ਜਿਵੇਂ ਆਪਣੇ ਤੇ ਦੁੱਖ, ਜਦੋਂ ਦੁੱਖ ਹੁੰਦੇ ਹਨ, ਕਸ਼ਟ ਹੁੰਦੇ ਹਨ, ਤਾਂ ਆਪਾਂ ਨੂੰ ਲੱਗਦਾ ਹੈ ਕਿ ਆਪਣੇ ਸਿਰ ਤੇ ਪਤਾ ਨਹੀਂ ਕਿੰਨਾ ਕੁ ਬੋਝ ਹੈ, ਭਾਰ ਹੈ, ਉਹ ਦੂਰ ਹੋ ਜਾਵੇਗਾ। ਇਸ ਲਈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਸਾਧ ਸੰਗਤ ਜੀ, ਤੁਹਾਡੇ ਨਾਲ ਸਾਂਝ ਪਾਉਂਦੇ ਹਾਂ ਹੁਣ ਗੱਲਬਾਤ ਦੀ। ਆਪਣੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਨੂੰ ਦੂਰ ਕਰਨ ਦੇ ਲਈ ਸਾਨੂੰ ਕਿਹੜੀਆਂ ਗੱਲਾਂ ਨੂੰ ਅਪਣਾਉਣਾ ਚਾਹੀਦਾ ਹੈ। ਆਪਣੀ ਜ਼ਿੰਦਗੀ ਦੇ ਵਿੱਚ ਤੁਹਾਡੇ ਨਾਲ ਤਿੰਨ ਅਸਰਦਾਰ ਨੁਕਤੇ ਸਾਂਝੇ ਕਰਨ ਵਾਲੇ ਹਾਂ ਜੀ, ਜਿਨ੍ਹਾਂ ਨੂੰ ਕਰਨ ਦੇ ਨਾਲ ਸਾਧ ਸੰਗਤ ਜੀ ਦਿਨਾਂ ਦੇ ਵਿੱਚ ਹੀ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਜਿਨ੍ਹਾਂ ਨੇ ਇਹ ਨੁਕਤੇ ਅਪਣਾਉਣੇ ਸ਼ੁਰੂ ਕਰ ਦਿੱਤੇ, ਉਹਨਾਂ ਨੂੰ ਜਲਦ ਤੋਂ ਜਲਦ ਨਾਲ ਹੀ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਵੇਗਾ। ਸੱਤ ਦਿਨਾਂ ਦੇ ਅੰਦਰ ਅੰਦਰ ਜੇਕਰ ਸਾਧ ਸੰਗਤ ਜੀ ਤੁਸੀਂ ਇਹ ਵੀਡੀਓ ਨੂੰ ਵੇਖ ਰਹੇ ਹੋ ਤਾਂ ਅੱਜ ਹੀ ਕੰਮ ਕਰਨੇ ਸ਼ੁਰੂ ਕਰ ਦਿਓ। ਤੁਹਾਡੀ ਜ਼ਿੰਦਗੀ ਦੀਆਂ ਅੱਧੀਆਂ ਮੁਸ਼ਕਿਲਾਂ, ਪਰੇਸ਼ਾਨੀਆਂ ਕੁਝ ਹੀ ਦਿਨਾਂ ਵਿੱਚ ਦੂਰ ਹੋ ਜਾਣਗੀਆਂ। ਕਿਉਂਕਿ ਸਾਧ ਸੰਗਤ ਜੀ ਅਕਸਰ ਹੀ ਭੈਣ ਭਰਾ ਆਖਦੇ ਹਨ ਕਿ ਚਾਰਾਂ ਹੀ ਪਾਸਿਆਂ ਤੋਂ ਬੜੇ ਹੀ ਦੁਖੀ ਹਾਂ, ਚਾਰੇ ਪਾਸਿਆਂ ਤੋਂ ਬਹੁਤ ਦੁੱਖ, ਤਕਲੀਫਾਂ, ਬਿਮਾਰੀਆਂ, ਗਰੀਬੀ, ਪੈਸੇ, ਚਾਰਾਂ ਹੀ ਪਾਸਿਆਂ ਤੋਂ ਬਹੁਤ ਦੁਖੀ ਹਾਂ ਤੇ ਚਾਰੇ ਹੀ ਪਾਸਿਆਂ ਤੋਂ ਬਹੁਤ ਦੁੱਖ, ਤਕਲੀਫਾਂ, ਬਿਮਾਰੀਆਂ, ਗਰੀਬੀ, ਪੈਸੇ ਦੀ ਕਮੀ, ਸਾਰੀਆਂ ਪਰੇਸ਼ਾਨੀਆਂ ਨੇ ਘੇਰ ਰੱਖਿਆ ਹੈ। ਜੇਕਰ ਤੁਸੀਂ ਇਹ ਗੱਲਾਂ ਅਪਣਾਓਗੇ ਤਾਂ ਸੰਗਤ ਜੀ ਤੁਹਾਡੀਆਂ ਸੱਤਰ ਪ੍ਰਤੀਸ਼ਤ ਤੋਂ ਲੈ ਕੇ ਸੱਤਰ ਪ੍ਰਤੀਸ਼ਤ ਤੋਂ ਲੈ ਕੇ ਪਚਾਨਵੇਂ ਪ੍ਰਤੀਸ਼ਤ ਤੱਕ ਦੀਆਂ ਮੁਸ਼ਕਿਲਾਂ ਦਾ ਹੱਲ ਸੱਤ ਦਿਨ ਦੇ ਵਿੱਚ ਹੀ ਹੋਣਾ ਸ਼ੁਰੂ ਹੋ ਜਾਵੇਗਾ।
ਜਿਵੇਂ ਸਾਧ ਸੰਗਤ ਜੀ ਸਤਿਗੁਰ ਸੱਚੇ ਪਾਤਸ਼ਾਹ ਜੀ ਗੁਰਬਾਣੀ ਜਿਵੇਂ ਸਾਧ ਸੰਗਤ ਜੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ ਸੁਣਦੇ ਹੋ, ਆਪਾਂ ਪਾਠ ਕਰਦੇ ਹਾਂ ਪਰ ਆਪਾਂ ਮੰਨਦੇ ਨਹੀਂ। ਜਿਸ ਦਿਨ ਤੋਂ ਅਸੀਂ ਆਪਣੇ ਮਨ ਦੇ ਅੰਦਰ ਸ਼ਰਧਾ, ਭਾਵਨਾ, ਭਰੋਸਾ ਰੱਖ ਕੇ ਮੰਨਣਾ ਸ਼ੁਰੂ ਕਰ ਦਿੱਤਾ, ਸਾਧ ਸੰਗਤ ਜੀ ਉਸ ਦਿਨ ਤੋਂ ਹੀ ਆਪਣੀਆਂ ਇਹ ਸਾਰੀਆਂ ਮੁਸ਼ਕਿਲਾਂ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਣਗੀਆਂ। ਸਭ ਤੋਂ ਪਹਿਲਾਂ ਸਾਧ ਸੰਗਤ ਜੀ ਇਹ ਨੁਕਤਾ ਹੈ ਕਿ ਜਦੋਂ ਵੀ ਆਪਾਂ ਆਪਣੀ ਜ਼ਿੰਦਗੀ ਵਿੱਚ ਕੁਝ ਹਾਸਿਲ ਕਰਨਾ ਚਾਹੁੰਦੇ ਹਾਂ, ਕਹਿਣ ਤੋਂ ਭਾਵ ਹੈ ਕਿ ਹਰ ਇੱਕ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਫਿਊਚਰ ਦੇ ਲਈ ਸੋਚ ਹੁੰਦੀ ਹੈ ਕਿ ਮੈਂ ਇਹ ਬਣਨਾ ਚਾਹੁੰਦਾ ਹਾਂ ਜਾਂ ਬਣਨਾ ਚਾਹੁੰਦੀ ਹਾਂ, ਮੈਂ ਇਹ ਕਰਨਾ ਚਾਹੁੰਦਾ ਹਾਂ। ਤਾਂ ਸਾਧ ਸੰਗਤ ਜੀ, ਜਦੋਂ ਵੀ ਤੁਸੀਂ ਕੋਈ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ, ਤੁਹਾਡੇ ਮਨ ਵਿੱਚ ਇਹ ਹੁੰਦਾ ਹੈ ਮੈਂ ਇਹ ਕੰਮ ਕਰਨਾ ਹੈ, ਪਰ ਤੁਸੀਂ ਸ਼ੁਰੂ ਕਰਨ ਤੋਂ ਪਹਿਲਾਂ ਆਪਣੇ ਮਨ ਦੇ ਵਿੱਚ ਸਾਧ ਸੰਗਤ ਜੀ ਨਾਲ ਹੀ ਨੈਗੇਟਿਵਿਟੀ ਵੀ ਲੈ ਕੇ ਆ ਜਾਂਦੇ ਹੋ ਕਿ ਪਤਾ ਨਹੀਂ ਮੈਂ ਇਹ ਕੰਮ ਕਰ ਪਾਵਾਂਗਾ ਜਾਂ ਨਹੀਂ। ਤੁਸੀਂ ਇਸ ਕੰਮ ਨੂੰ ਇਹ ਸੋਚੋ ਕਿ ਇਹ ਕੰਮ ਮੈਂ ਕਰਨਾ ਹੈ ਤੇ ਪਤਾ ਨਹੀਂ ਹੋਵੇਗਾ ਕਿ ਨਹੀਂ ਹੋਵੇਗਾ। ਤੁਸੀਂ ਆਪਣੇ ਮਨ ਦੇ ਵਿੱਚ ਇਸ ਤਰ੍ਹਾਂ ਦਾ ਖਿਆਲ ਲੈ ਕੇ ਆ ਜਾਂਦੇ ਹੋ। ਇਹ ਕੰਮ ਤੁਸੀਂ ਕਰ ਲਿਆ, ਮਨ ਦੇ ਵਿੱਚ ਇਸ ਤਰ੍ਹਾਂ ਦਾ ਖਿਆਲ ਲੈ ਕੇ ਆਓ ਕਿ ਇਹ ਕੰਮ ਤੁਸੀਂ ਕਰ ਲਿਆ। ਇੱਕ ਤਰੀਕੇ ਦੀ ਤੁਸੀਂ ਇੱਕ ਪੋਜ਼ੀਟਿਵਿਟੀ ਆਪਣੇ ਮਨ ਦੇ ਵਿੱਚ ਲੈ ਕੇ ਆਉਣੀ ਹੈ, ਕਿਉਂਕਿ ਸਾਧ ਸੰਗਤ ਜੀ ਜੇ ਆਪਾਂ ਪੋਜ਼ੀਟਿਵ ਸੋਚਾਂਗੇ, ਚੰਗਾ ਸੋਚਾਂਗੇ ਤੇ ਆਪਣੇ ਨਾਲ ਚੰਗਾ ਹੀ ਹੋਵੇਗਾ। ਕਿਉਂਕਿ ਜੋ ਕੁਝ ਆਪਾਂ ਸੋਚਦੇ ਹਾਂ, ਤੁਸੀਂ ਅਕਸਰ ਹੀ ਵੇਖਿਆ ਹੋਵੇਗਾ ਕਿ ਜੋ ਵੀ ਆਪਾਂ ਸੋਚ ਰੱਖਦੇ ਹਾਂ, ਆਪਾਂ ਉਸੇ ਮੁਤਾਬਿਕ ਹੀ ਚੱਲਦੇ ਹਾਂ। ਇਸ ਕਰਕੇ ਜੇ ਆਪਾਂ ਸੋਚ ਹੀ ਆਪਣੀ ਚੰਗੀ ਰੱਖਾਂਗੇ ਤੇ ਸੋਚ ਨੂੰ ਚੰਗਾ ਬਣਾਵਾਂਗੇ ਤੇ ਕੁਝ ਚੰਗਾ ਹੀ ਸੋਚਾਂਗੇ। ਇਸ ਤਰ੍ਹਾਂ ਸਾਧ ਸੰਗਤ ਜੀ ਕਹਿਣ ਤੋਂ ਭਾਵ ਜਦੋਂ ਕੋਈ ਆਪਣੇ ਰਿਸ਼ਤੇਦਾਰ ਜਾਂ ਦੋਸਤ ਮਿੱਤਰ ਕੋਈ ਵੀ ਬਿਮਾਰ ਹੁੰਦਾ ਹੈ ਤਾਂ ਉਸ ਦਾ ਹਾਲ ਚਾਲ ਪੁੱਛਣ ਦੇ ਲਈ ਆਪਾਂ ਜਾਂਦੇ ਹਾਂ, ਆਪਾਂ ਉਸ ਦੇ ਵੱਲ ਘੱਟ ਧਿਆਨ ਕਰਦੇ ਹਾਂ ਤੇ ਉਸ ਦੀ ਬਿਮਾਰੀ ਨੂੰ ਲੈ ਕੇ ਆਪਾਂ ਆਪਣੇ ਵੱਲ ਝਾਤੀ ਮਾਰ ਕੇ ਸੋਚਣ ਲੱਗ ਜਾਂਦੇ ਹਾਂ ਕਿ ਕਿਤੇ ਮੈਨੂੰ ਵੀ ਤਾਂ ਇਹ ਬਿਮਾਰੀ ਨਾ ਹੋ ਜਾਵੇ, ਕਿਤੇ ਮੈਨੂੰ ਇਹ ਰੋਗ ਲੱਗਿਆ ਨਾ ਹੋਵੇ ਜਾਂ ਲੱਗ ਨਾ ਜਾਵੇ, ਕਿਤੇ ਮੈਨੂੰ ਵੀ ਤਾਂ ਇਹ ਬਿਮਾਰੀ ਘੇਰ ਹੀ ਨਾ ਲਵੇ। ਅਸੀਂ ਆਪਣੇ ਸਰੀਰ ਦੇ ਵਿੱਚੋਂ ਉਹ ਬਿਮਾਰੀ ਨੂੰ ਲੈ ਕੇ ਲੱਛਣ ਲੱਭਣੇ ਸ਼ੁਰੂ ਕਰ ਦਿੰਦੇ ਹਾਂ। ਜਦੋਂ ਆਪਾਂ ਨੈਗੇਟਿਵ ਸੋਚਦੇ ਹਾਂ ਤਾਂ ਸਾਧ ਸੰਗਤ ਜੀ ਫਿਰ ਨੈਗੇਟਿਵ ਹੀ ਹੁੰਦਾ ਹੈ। ਇਸ ਕਰਕੇ ਤੁਸੀਂ ਇਸ ਤਰ੍ਹਾਂ ਬਿਲਕੁਲ ਨਹੀਂ ਸੋਚਣਾ। ਤੁਸੀਂ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਨਾ ਹੈ। ਇੱਕ ਨਵੀਂ ਸਵੇਰ ਦੇ ਲਈ ਸੱਚੇ ਪਾਤਸ਼ਾਹ ਜੀ ਦੇ ਅੱਗੇ ਇਹੀ ਅਰਦਾਸ ਬੇਨਤੀ ਕਰਨੀ ਹੈ। ਤੰਦਰੁਸਤੀ ਦੇ ਲਈ ਅੰਮ੍ਰਿਤ ਵੇਲੇ ਦੀ ਦਾਤ ਮੰਗਣੀ ਹੈ। ਤੁਸੀਂ ਆਪਣੇ ਮਨ ਅੰਦਰ ਇਹੀ ਖਿਆਲ ਲੈ ਕੇ ਆਇਆ ਕਰੋ ਕਿ ਤੁਸੀਂ ਇੱਕ ਆਪਣੇ ਸਰੀਰ ਤੋਂ ਸੋਚਿਆ ਕਰੋ ਕਿ ਮੈਂ ਤੰਦਰੁਸਤ ਹਾਂ, ਮੈਂ ਮਿਹਨਤੀ ਹਾਂ। ਜਦੋਂ ਤੁਸੀਂ ਇਸ ਤਰ੍ਹਾਂ ਦੀ ਪੋਜ਼ੀਟਿਵਿਟੀ ਲੈ ਕੇ ਆਓਗੇ ਤਾਂ ਸਾਧ ਸੰਗਤ ਜੀ ਤਾਂ ਫਿਰ ਤੁਸੀਂ ਬਹੁਤ ਹੀ ਵਧੀਆ ਜ਼ਿੰਦਗੀ ਦੇ ਵਿੱਚ ਸਫਲ ਹੋ ਜਾਓਗੇ। ਇਸ ਤੋਂ ਇਲਾਵਾ ਸਾਧ ਸੰਗਤ ਜੀ ਆਪਣੀਆਂ ਦੋ ਹੋਰ ਬੁਰੀਆਂ ਆਦਤਾਂ ਨੂੰ, ਇੱਕ ਤਾਂ ਕਿਸੇ ਦੀ ਚੁਗਲੀ ਨਿੰਦਿਆ ਕਰਨੀ, ਇੱਕ ਕਿਸੇ ਦਾ ਮਾੜਾ ਕਰਨਾ। ਸਾਧ ਸੰਗਤ ਜੀ, ਗੁਰਬਾਣੀ ਦੇ ਵਿੱਚ ਦੋਹਾਂ ਹੀ ਚੀਜ਼ਾਂ ਦੇ ਬਾਰੇ ਕਿਹਾ ਗਿਆ ਹੈ। ਜੇਕਰ ਆਪਾਂ ਕਿਸੇ ਦੀ ਚੁਗਲੀ ਨਿੰਦਿਆ ਕਰਾਂਗੇ ਤਾਂ ਕਿਸੇ ਦਾ ਜੇਕਰ ਮਾੜਾ ਸੋਚਾਂਗੇ ਤੇ ਆਪਣਾ ਵੀ ਮਾੜਾ ਹੀ ਹੋਵੇਗਾ। ਆਪਾਂ ਨੂੰ ਸਾਧ ਸੰਗਤ ਜੀ ਚੁਗਲੀ ਨਿੰਦਿਆ ਸੁਣਨ ਤੋਂ ਪਰਹੇਜ਼ ਕਰਨਾ ਚਾਹੀਦਾ ਹੈ, ਪਰ ਆਪਾਂ ਨੂੰ ਇਹ ਪਤਾ ਨਹੀਂ ਹੁੰਦਾ ਇਸ ਦੇ ਨਾਲ ਨੁਕਸਾਨ ਸਾਡਾ ਹੀ ਹੋਵੇਗਾ। ਗੁਰਬਾਣੀ ਸਾਧ ਸੰਗਤ ਜੀ ਵਾਰ-ਵਾਰ ਸਮਝਾਉਂਦੀ ਹੈ, ਪਰ ਗੱਲ ਤਾਂ ਇਹ ਹੈ ਕਿ ਅਸੀਂ ਗੁਰਬਾਣੀ ਆਪਣੇ ਗੁਰੂ ਦੀ ਕੋਈ ਵੀ ਗੱਲ ਨੂੰ ਸੁਣਦੇ ਨਹੀਂ, ਪੜ੍ਹਦੇ ਵੀ ਨਹੀਂ ਤੇ ਸਮਝਦੇ ਵੀ ਨਹੀਂ। ਪਰ ਗੱਲ ਤੇ ਅਸਲ ਵਿੱਚ ਇਹ ਹੈ, ਅਸੀਂ ਗੁਰਬਾਣੀ ਆਪਣੇ ਗੁਰੂ ਦੀ ਕਹੀ ਹੋਈ ਗੱਲ ਸੁਣਦੇ ਵੀ ਹਾਂ, ਪੜ੍ਹਦੇ ਵੀ ਹਾਂ, ਸਮਝਦੇ ਵੀ ਹਾਂ, ਪਰ ਮੰਨਦੇ ਨਹੀਂ। ਜਿਹੜੇ ਕਾਰਨਾਂ ਕਰਕੇ ਸਾਧ ਸੰਗਤ ਜੀ ਅਸੀਂ ਫਿਰ ਦੁਖੀ ਹੋ ਜਾਂਦੇ ਹਾਂ। ਜਿਸ ਦਿਨ ਅਸੀਂ ਮੰਨਣੀ ਸ਼ੁਰੂ ਕਰ ਦਿਆਂਗੇ ਤਾਂ ਸਾਧ ਸੰਗਤ ਜੀ ਉਸੇ ਦਿਨ ਸਾਡੀ ਜ਼ਿੰਦਗੀ ਵੀ ਸੁਖਾਲੀ ਹੋ ਜਾਵੇਗੀ। ਇਸ ਤਰ੍ਹਾਂ ਸਾਧ ਸੰਗਤ ਜੀ ਤੁਹਾਡੇ ਨਾਲ ਇੱਕ ਡਾਕਟਰ ਦੀ ਹੱਡ ਬੀਤੀ ਸਾਂਝੀ ਕਰਾਂਗੇ। ਇੱਕ ਲੇਡੀ ਡਾਕਟਰ ਸੀ ਜਿਨ੍ਹਾਂ ਨੇ ਲਿਖਿਆ ਹੋਇਆ ਸੀ ਕਿ ਉਹਨਾਂ ਨੇ ਪੜ੍ਹਿਆ ਸੀ ਕਿ ਕਿਸੇ ਦੀ ਚੁਗਲੀ ਨਿੰਦਿਆ ਕਰਨ ਦੇ ਨਾਲ ਉਹਨਾਂ ਦੇ ਜਿਹੜੇ ਸਾਰੇ ਦੁੱਖ ਹੁੰਦੇ ਹਨ ਉਹ ਸਾਡੇ ਤੇ ਆ ਜਾਂਦੇ ਹਨ। ਉਹਨਾਂ ਨੇ ਪੜ੍ਹ ਤਾਂ ਲਿਆ ਸੀ ਸਾਧ ਸੰਗਤ ਜੀ, ਪਰ ਉਹਨਾਂ ਨੇ ਇਸ ਗੱਲ ਨੂੰ ਮੰਨਿਆ ਨਹੀਂ, ਕਿਉਂਕਿ ਇੱਕ ਡਾਕਟਰ ਲਾਈਨ ਦੇ ਵਿੱਚ ਹੋਣ ਕਰਕੇ ਉਹਨਾਂ ਦੀ ਸੋਚ ਸੀ ਕਿ ਇਹ ਕਿੱਦਾਂ ਹੋ ਸਕਦਾ ਹੈ। ਇਸ ਤਰ੍ਹਾਂ ਸਾਧ ਸੰਗਤ ਜੀ ਉਹ ਡਾਕਟਰ ਦੇ ਕੋਲ ਇੱਕ ਲੇਡੀ ਡਾਕਟਰ ਆਈ। ਇਸੇ ਹੀ ਤਰ੍ਹਾਂ ਸਾਧ ਸੰਗਤ ਜੀ ਉਹ ਡਾਕਟਰ ਦੇ ਕੋਲ ਇੱਕ ਲੇਡੀ ਆਈ। ਉਹ ਕਾਫੀ ਜ਼ਿਆਦਾ ਬਿਮਾਰ ਸੀ, ਉਹਨਾਂ ਦੇ ਗੋਡੇ ਬਹੁਤ ਜ਼ਿਆਦਾ ਦਰਦ ਕਰਦੇ ਸਨ। ਤੇ ਉਹ ਲੇਡੀ ਜਦੋਂ ਡਾਕਟਰ ਦੇ ਕੋਲ ਆਈ ਤਾਂ ਉਹ ਅੱਗੇ ਵੱਡੇ ਡਾਕਟਰ ਦੇ ਕੋਲ ਉਹ ਮਾਤਾ ਨੂੰ ਲੈ ਕੇ ਚਲੇ ਗਏ। ਉਹਨਾਂ ਨੇ ਸਾਰਾ ਹੀ ਚੈੱਕਅਪ ਆਪ ਕੀਤਾ ਤੇ ਉਸ ਮਰੀਜ਼ ਨੂੰ ਕਿਹਾ ਕਿ ਤੁਹਾਡੇ ਜਿਹੜੇ ਗੋਡੇ ਹਨ ਉਹ ਖਰਾਬ ਹੋ ਚੁੱਕੇ ਹਨ, ਤੁਹਾਡਾ ਪੰਦਰਾਂ ਦਿਨ ਲਗਾਤਾਰ ਟਰੀਟਮੈਂਟ ਚੱਲੇਗਾ ਤੇ ਇਹ ਟਰੀਟਮੈਂਟ ਸਾਡਾ ਇਹ ਸਟਾਫ ਕਰੇਗਾ ਤੇ ਤੁਸੀਂ ਹਰ ਰੋਜ਼ ਹਸਪੀਟਲ ਦੇ ਵਿੱਚ ਆਉਣਾ ਹੈ, ਇਸ ਰੂਮ ਦੇ ਵਿੱਚ ਹੀ ਆਉਣਾ ਹੈ। ਤੇ ਰੂਮ ਦਾ ਨੰਬਰ ਵੀ ਉਹਨਾਂ ਨੂੰ ਦੱਸ ਦਿੱਤਾ ਕਿ ਇੰਨੇ ਨੰਬਰ ਕਮਰੇ ਦੇ ਵਿੱਚ ਤੁਸੀਂ ਆਉਣਾ ਹੈ, ਇੱਥੇ ਸਾਡੀ ਇਹ ਟੀਮ ਸਟਾਫ ਤੁਹਾਡਾ ਟਰੀਟਮੈਂਟ ਕਰ ਦੇਵੇਗਾ। ਪਰ ਸਾਧ ਸੰਗਤ ਜੀ ਉਹ ਜੋ ਮਾਤਾ ਸੀ, ਮਰੀਜ਼ ਸੀ, ਉਹਨਾਂ ਨੇ ਮਨਾ ਕਰ ਦਿੱਤਾ। ਉਹਨਾਂ ਨੇ ਕਿਹਾ ਮੈਂ ਜੋ ਆਪਣਾ ਟਰੀਟਮੈਂਟ ਕਰਵਾਉਣਾ ਹੈ ਮੈਂ ਇਸ ਲੇਡੀ ਡਾਕਟਰ ਤੋਂ ਹੀ ਕਰਵਾਉਣਾ ਹੈ। ਉਸ ਡਾਕਟਰ ਨੇ ਕਿਹਾ ਕਿ ਚਲੋ ਕੋਈ ਗੱਲ ਨਹੀਂ, ਤੁਹਾਡਾ ਟਰੀਟਮੈਂਟ ਇਹੀ ਕਰ ਦੇਣਗੇ, ਤੁਸੀਂ ਕੱਲ੍ਹ ਤੋਂ ਜ਼ਰੂਰ ਆ ਜਾਇਓ। ਇਸ ਤਰ੍ਹਾਂ ਸਾਧ ਸੰਗਤ ਜੀ ਜਦੋਂ ਉਹ ਲੇਡੀ ਡਾਕਟਰ ਦੇ ਕੋਲ ਉਹ ਮਰੀਜ਼ ਔਰਤ ਗਈ ਤੇ ਮਾਤਾ ਜੀ ਤਾਂ ਉਹ ਕਹਿਣ ਲੱਗੇ, ਉਹਨਾਂ ਸੋਚਿਆ ਕਿ ਇਹ ਤਾਂ ਇੰਨੀ ਉਮਰ ਦੇ ਵੀ ਨਹੀਂ ਲੱਗਦੇ, ਪਰ ਇਹ ਇਹਨਾਂ ਦੇ ਗੋਡੇ ਕਿਵੇਂ ਦਰਦ ਕਰਨੇ ਸ਼ੁਰੂ ਹੋ ਗਏ ਹਨ।
ਉਹ ਲੇਡੀ ਨੇ ਸੰਗਤ ਜੀ ਜਦੋਂ ਮਾਤਾ ਜੀ ਨੂੰ ਪੁੱਛਿਆ ਤੇ ਉਹਨਾਂ ਦੱਸਿਆ ਕਿ ਘਰ ਦੇ ਕੰਮਕਾਰ ਬਹੁਤ ਹੁੰਦੇ ਹਨ, ਕਿੰਨਾ ਕਿੰਨਾ ਸਮਾਂ ਰਸੋਈ ਦੇ ਵਿੱਚ ਖੜ੍ਹੀ ਰਹਿੰਦੀ ਹਾਂ, ਜਿਸ ਕਰਕੇ ਮੇਰੇ ਗੋਡੇ ਦਰਦ ਕਰਨੇ ਸ਼ੁਰੂ ਹੋ ਗਏ ਹਨ। ਪਰ ਸਾਧ ਸੰਗਤ ਜੀ, ਉਹ ਡਾਕਟਰ ਨੇ ਸਮਝਾਉਣਾ ਸ਼ੁਰੂ ਕੀਤਾ ਕਿ ਤੁਸੀਂ ਲਗਾਤਾਰ ਖੜ੍ਹੇ ਨਾ ਰਿਹਾ ਕਰੋ, ਤੁਸੀਂ ਅੱਧੇ ਅੱਧੇ ਘੰਟੇ ਦੀ ਬ੍ਰੇਕ ਰੈਸਟ ਵੀ ਕਰ ਲਿਆ ਕਰੋ, ਫਿਰ ਤੁਹਾਡੇ ਗੋਡੇ ਜਿਹੜੇ ਹਨ, ਜਿਹੜਾ ਤੁਹਾਡਾ ਸਰੀਰ ਹੈ ਤੰਦਰੁਸਤ ਹੋ ਜਾਵੇਗਾ। ਇੰਨੀ ਗੱਲ ਅਜੇ ਹੋ ਹੀ ਰਹੀ ਸੀ ਤਾਂ ਸਾਧ ਸੰਗਤ ਜੀ, ਜਦੋਂ ਉਹ ਮਾਤਾ ਜੀ ਨੇ, ਜੋ ਮਰੀਜ਼ ਔਰਤ ਸੀ, ਉਸਨੇ ਆਪਣੀ ਸੱਸ ਦੀ ਬੁਰਾਈ ਕਰਨੀ ਸ਼ੁਰੂ ਕਰ ਦਿੱਤੀ। ਜਦੋਂ ਡਾਕਟਰ ਨੇ ਕਿਹਾ ਕਿ ਤੁਸੀਂ ਕੁਝ ਸਮਾਂ ਰੈਸਟ ਕਰੋ ਤਾਂ ਲੇਡੀ ਨੇ ਬੋਲਣਾ ਸ਼ੁਰੂ ਕਰ ਦਿੱਤਾ ਕਿ ਮੇਰੀ ਕਿਸਮਤ ਦੇ ਵਿੱਚ ਰੈਸਟ ਕਿੱਥੇ ਲਿਖੀ ਹੋਈ ਹੈ। ਮੇਰੀ ਸੱਸ ਜੋ ਸਾਰਾ ਦਿਨ ਮੇਰੇ ਤੋਂ ਕੰਮ ਕਰਵਾਉਂਦੀ ਹੈ, ਉਹ ਮੈਨੂੰ ਹਮੇਸ਼ਾ ਕਹਿੰਦੀ ਹੈ ਆਹ ਕਰ, ਉਹ ਕਰ, ਮੇਰੇ ਵੱਲ ਵੇਖਦੀ ਹੀ ਰਹਿੰਦੀ ਹੈ ਕਿ ਕਦੋਂ ਮੈਂ ਉੱਠਾਂ ਤੇ ਕਦੋਂ ਕੁਝ ਕਰਾਂ। ਇਸ ਤਰ੍ਹਾਂ ਉਹਨੇ ਬੁਰਾਈ ਕਰਨੀ ਸ਼ੁਰੂ ਕਰ ਦਿੱਤੀ। ਪਰ ਜੋ ਲੇਡੀ ਡਾਕਟਰ ਸੀ ਸਾਧ ਸੰਗਤ ਜੀ, ਉਹਨੇ ਮਾਤਾ ਨੂੰ ਕਿਹਾ ਕਿ ਤੁਹਾਡੇ ਗੋਡਿਆਂ ਦੇ ਟਰੀਟਮੈਂਟ ਦੇ ਨਾਲ ਕਿਸੇ ਦੂਸਰੀ ਟੀਮ ਨੇ ਵੀ ਨਾਲ ਹੀ ਕਰਨਾ ਹੈ, ਪਰ ਤੁਸੀਂ ਕਿਹਾ ਤਾਂ ਮੈਂ ਟਰੀਟਮੈਂਟ ਤੁਹਾਡਾ ਕਰਨਾ ਸ਼ੁਰੂ ਕਰ ਦਿੱਤਾ। ਜੇਕਰ ਤੁਸੀਂ ਮੇਰੇ ਤੋਂ ਆਪਣੇ ਟਰੀਟਮੈਂਟ ਕਰਵਾਉਣੇ ਹਨ ਤਾਂ ਤੁਸੀਂ ਆਪਣੀ ਸੱਸ ਦੀ ਚੁਗਲੀ ਨਿੰਦਿਆ ਛੱਡਣੀ ਹੈ। ਜੇਕਰ ਤੁਸੀਂ ਚੁਗਲੀ ਨਿੰਦਿਆ ਛੱਡੋਗੇ ਤਾਂ ਹੀ ਮੈਂ ਤੁਹਾਡਾ ਟਰੀਟਮੈਂਟ ਕਰਾਂਗੀ। ਪਰ ਸਾਧ ਸੰਗਤ ਜੀ, ਉਹ ਮਾਤਾ ਜੀ ਨੇ ਕਿਹਾ ਕੁਝ ਨਾ, ਪਰ ਗਲਤ ਕਰਦੀ ਹੀ ਰਹਿੰਦੀ ਸੀ, ਜਿਸ ਤੋਂ ਮੇਰੇ ਤੋਂ ਰਿਹਾ ਨਾ ਗਿਆ, ਕੁਝ ਨਾ ਕੁਝ ਬੋਲਿਆ ਜਾਂਦਾ। ਪਰ ਫਿਰ ਵੀ ਉਹ ਡਾਕਟਰ ਦੇ ਸਮਝਾਉਣ ਤੇ ਉਹਨਾਂ ਕਿਹਾ ਕਿ ਜੇਕਰ ਤੁਸੀਂ ਇਹ ਕਰਨਾ ਛੱਡੋਗੇ ਫਿਰ ਹੀ ਤੁਹਾਡਾ ਟਰੀਟਮੈਂਟ ਸਹੀ ਹੋਵੇਗਾ ਤੇ ਰਿਜ਼ਲਟ ਵੀ ਤੁਹਾਨੂੰ ਸਹੀ ਹੀ ਮਿਲੇਗਾ। ਤਾਂ ਸਮਝਾਉਣ ਤੇ ਉਹਨਾਂ ਨੇ ਕਿਹਾ ਚਲੋ ਠੀਕ ਹੈ। ਜਦੋਂ ਅਗਲੇ ਦਿਨ ਸਾਧ ਸੰਗਤ ਜੀ ਉਹ ਮਰੀਜ਼ ਔਰਤ ਹਸਪੀਟਲ ਜਾਂਦੀ ਹੈ ਤਾਂ ਉਹ ਡਾਕਟਰ ਲੇਡੀ ਪਹਿਲਾਂ ਹੀ ਇਹੀ ਪੁੱਛਦੀ ਹੈ, ਕੱਲ੍ਹ ਤੁਸੀਂ ਆਪਣੀ ਸੱਸ ਦੀ ਕੋਈ ਚੁਗਲੀ ਨਿੰਦਿਆ ਤਾਂ ਨਹੀਂ ਸੀ ਕੀਤੀ? ਤਾਂ ਸਾਧ ਸੰਗਤ ਜੀ, ਉਹ ਜੋ ਲੇਡੀ ਡਾਕਟਰ ਹੈ ਉਹ ਸਵਾਲ ਕਰਦੇ ਹਨ। ਅੱਗੋਂ ਮਾਤਾ ਜੀ ਬੋਲਦੇ ਹਨ ਕਿ ਮੈਂ ਬਹੁਤ ਹੀ ਸੱਚ ਦੱਸਾਂ, ਬਹੁਤ ਹੀ ਮਨ ਕੀਤਾ ਸੀ ਆਂਢ ਗੁਆਂਢ ਵਿੱਚ ਜਾ ਕੇ ਚੁਗਲੀ ਨਿੰਦਿਆ ਕਰਾਂ, ਇਸ ਦੀ ਨਿੰਦਿਆ ਕਰਨ ਤੇ ਮੈਨੂੰ ਬੜਾ ਸਕੂਨ ਮਿਲਦਾ ਹੈ, ਪਰ ਮੈਂ ਤੁਹਾਡੇ ਨਾਲ ਵਾਅਦਾ ਕਰਕੇ ਗਈ ਸੀ, ਮੇਰੇ ਮੂੰਹ ਤੱਕ ਵੀ ਗੱਲ ਨਹੀਂ ਸੀ ਆ ਰਹੀ ਚੁਗਲੀ ਨਿੰਦਿਆ ਦੀ, ਪਰ ਮੈਂ ਕੀਤੀ ਨਹੀਂ, ਸਿਰਫ ਤੁਹਾਡੇ ਕਹਿਣ ਤੇ ਇਸ ਤਰ੍ਹਾਂ ਕੀਤਾ ਹੈ। ਸਾਧ ਸੰਗਤ ਜੀ, ਉਹ ਹਰ ਰੋਜ਼ ਮਾਤਾ ਆਪਣਾ ਟਰੀਟਮੈਂਟ ਕਰਵਾਉਣ ਦੇ ਲਈ ਆਉਣ ਲੱਗੇ ਤੇ ਹਰ ਰੋਜ਼ ਡਾਕਟਰ ਉਹਦੇ ਤੋਂ ਪੁੱਛਣਾ, ਚੁਗਲੀ ਨਿੰਦਿਆ ਤਾਂ ਨਹੀਂ ਕੀਤੀ? ਤਾਂ ਉਹਨੇ ਕਹਿਣਾ ਨਹੀਂ ਕੀਤੀ। ਇਸ ਤਰ੍ਹਾਂ ਸਾਧ ਸੰਗਤ ਜੀ ਉਹਨੇ ਹਰ ਰੋਜ਼ ਟਰੀਟਮੈਂਟ ਕਰਵਾਉਣ ਆਉਣਾ।
ਉਹਨੂੰ ਥੋੜ੍ਹਾ ਜਿਹਾ ਡਾਕਟਰ ਨੇ ਇੱਕ ਦੋ ਦਿਨ ਬਾਅਦ ਇਹ ਵੀ ਪੁੱਛਿਆ ਕਿ ਤੁਹਾਨੂੰ ਕੋਈ ਫਰਕ ਲੱਗਦਾ ਹੈ? ਤਾਂ ਉਹਨੇ ਕਿਹਾ ਕਿ ਗੋਡਿਆਂ ਨੂੰ ਤਾਂ ਅਜੇ ਕੋਈ ਫਰਕ ਨਹੀਂ ਲੱਗਦਾ, ਪਰ ਮੈਨੂੰ ਨੀਂਦ ਬੜੀ ਸੋਹਣੀ ਆਉਂਦੀ ਹੈ, ਪਹਿਲਾਂ ਮੈਨੂੰ ਨੀਂਦ ਨਹੀਂ ਸੀ ਆਉਂਦੀ। ਇਸ ਤਰ੍ਹਾਂ ਸਾਧ ਸੰਗਤ ਜੀ, ਹਰ ਰੋਜ਼ ਉਹ ਮਰੀਜ਼ ਲੇਡੀ ਜੋ ਹਰ ਰੋਜ਼ ਆਪਣਾ ਟਰੀਟਮੈਂਟ ਦੇ ਲਈ ਆਉਂਦੀ ਸੀ, ਉਹ ਪੰਦਰਾਂ ਦਿਨ ਡਾਕਟਰ ਦੇ ਦੱਸੇ ਹੋਏ ਟਰੀਟਮੈਂਟ ਅਨੁਸਾਰ ਆਉਂਦੀ ਰਹੀ। ਪੰਦਰਾਂ ਦਿਨ ਦੇ ਵਿੱਚ ਉਹ ਲੇਡੀ ਜਿਸ ਨੂੰ ਚਾਰ ਪੰਜ ਜਾਣੇ ਫੜ ਕੇ ਲੈ ਕੇ ਆਉਂਦੇ ਸੀ, ਜਿਸ ਦੇ ਗੋਡਿਆਂ ਤੋਂ ਪੈਰਾਂ ਤੋਂ ਵੀ ਜਮਾਂ ਚੱਲਿਆ ਨਹੀਂ ਸੀ ਜਾਂਦਾ, ਇੰਨੀ ਦਰਦ ਹੁੰਦੀ ਸੀ, ਉਹ ਲੇਡੀ ਹੁਣ ਆਪ ਚੱਲ ਕੇ ਆਉਂਦੀ ਸੀ। ਜਦੋਂ ਉਹ ਔਰਤ ਸਾਧ ਸੰਗਤ ਜੀ ਆਪ ਚੱਲ ਕੇ ਆਉਣ ਲੱਗੀ, ਤਾਂ ਜੋ ਲੇਡੀ ਡਾਕਟਰ ਜਿਸ ਨੇ ਮਾਤਾ ਦਾ ਟਰੀਟਮੈਂਟ ਕੀਤਾ ਸੀ, ਉਹ ਜਦੋਂ ਉਹਨਾਂ ਨੂੰ ਵੱਡੇ ਡਾਕਟਰਾਂ ਦੇ ਕੋਲ ਲੈ ਕੇ ਗਈ ਤਾਂ ਉਹ ਖੁਦ ਵੀ ਹੈਰਾਨ ਹੋ ਗਏ। ਉਹਨਾਂ ਨੇ ਸਾਰੀਆਂ ਰਿਪੋਰਟਾਂ ਚੈੱਕ ਕੀਤੀਆਂ। ਰਿਪੋਰਟਾਂ ਦੇ ਵਿੱਚ ਆਇਆ ਕਿ ਆਪਰੇਸ਼ਨ ਹੋਵੇਗਾ, ਪਰ ਉਸ ਮਰੀਜ਼ ਲੇਡੀ ਨੂੰ ਦੇਖ ਕੇ ਇਹ ਲੱਗ ਨਹੀਂ ਸੀ ਰਿਹਾ ਕਿ ਆਪਰੇਸ਼ਨ ਦੀ ਜ਼ਰੂਰਤ ਹੈ। ਤਾਂ ਇਸ ਕਰਕੇ ਸਾਧ ਸੰਗਤ ਜੀ, ਡਾਕਟਰ ਨੇ ਮਰੀਜ਼ ਲੇਡੀ ਨੂੰ ਕਿਹਾ, ਜਿਹੜਾ ਵੀ ਤੁਸੀਂ ਟਰੀਟਮੈਂਟ ਕਰਵਾ ਰਹੇ ਹੋ, ਇੱਕ ਵਾਰ ਤੁਸੀਂ ਇਹੀ ਕਰਵਾਓ, ਹੋ ਸਕਦਾ ਹੈ ਇਹਦੇ ਤੋਂ ਹੀ ਮੈਨੂੰ ਕੋਈ ਫਰਕ ਪੈ ਜਾਵੇ। ਇਸ ਤਰ੍ਹਾਂ ਸਾਧ ਸੰਗਤ ਜੀ, ਜਦੋਂ ਅਸੀਂ ਕਿਸੇ ਦੀ ਚੁਗਲੀ ਨਿੰਦਿਆ ਕਰਦੇ ਹਾਂ, ਉਸ ਦੇ ਸਾਰੇ ਹੀ ਦੁੱਖ ਰੋਗ ਜਿਹੜੇ ਹੁੰਦੇ ਹਨ ਉਹ ਸਾਡੇ ਸਰੀਰ ਉੱਪਰ ਆ ਜਾਂਦੇ ਹਨ। ਇਸ ਕਰਕੇ ਸਾਡੀ ਜ਼ਿੰਦਗੀ ਦੁੱਖ ਤਕਲੀਫਾਂ ਦੇ ਨਾਲ ਭਰ ਜਾਂਦੀ ਹੈ। ਤਾਂ ਸਾਧ ਸੰਗਤ ਜੀ, ਇੱਕ ਡਾਕਟਰ ਦੀ ਸੱਚੀ ਹੱਡ ਬੀਤੀ ਵਾਰਤਾ ਹੈ ਜੋ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਸਾਧ ਸੰਗਤ ਜੀ, ਨਿੰਦਿਆ ਦੇ ਨਾਲ ਅਸੀਂ ਆਪਣਾ ਕਿੰਨਾ ਨੁਕਸਾਨ ਕਰ ਰਹੇ ਹਾਂ, ਇਸ ਆਦਤ ਨੂੰ ਛੱਡੀਏ। ਤੇ ਦੂਸਰੀ ਗੱਲ ਸਾਧ ਸੰਗਤ ਜੀ, ਜਦੋਂ ਅਸੀਂ ਕਿਸੇ ਦਾ ਮਾੜਾ ਸੋਚਦੇ ਹਾਂ, ਉਸ ਦੇ ਨਾਲ ਵੀ ਆਪਣੀ ਜ਼ਿੰਦਗੀ ਵਿੱਚ ਹਮੇਸ਼ਾ ਦੁੱਖ ਤਕਲੀਫਾਂ ਆਉਂਦੀਆਂ ਹਨ, ਕਿਉਂਕਿ ਜੇਕਰ ਆਪਾਂ ਕਿਸੇ ਦਾ ਬੁਰਾ ਕਰਾਂਗੇ, ਬੁਰਾ ਸੋਚਾਂਗੇ, ਆਪਣੇ ਨਾਲ ਵੀ ਫਿਰ ਕਦੇ ਵੀ ਚੰਗਾ ਨਹੀਂ ਹੋਵੇਗਾ। ਅਸੀਂ ਜਿੰਨੀ ਮਰਜ਼ੀ ਮਿਹਨਤ ਕਰ ਲਈਏ, ਆਪਣੇ ਕਦੇ ਵੀ ਫਿਰ ਚੰਗਾ ਨਹੀਂ ਹੋਵੇਗਾ, ਕਿਉਂਕਿ ਇਹ ਗੁਰੂ ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ ਵਿੱਚ ਲਿਖਿਆ ਹੈ। ਇਸ ਤਰ੍ਹਾਂ ਸਾਧ ਸੰਗਤ ਜੀ, ਸਾਨੂੰ ਸਾਡੇ ਬਜ਼ੁਰਗ ਸਮਝਾਉਣ ਦੇ ਲਈ ਕਹਾਣੀਆਂ ਸੁਣਾਉਂਦੇ ਹਨ, ਇਸ ਲਈ ਤੁਹਾਨੂੰ ਵੀ ਇਹਨਾਂ ਕਹਾਣੀਆਂ ਤੋਂ ਕੁਝ ਸਿੱਖ ਲੈਣਾ ਚਾਹੀਦਾ ਹੈ। ਤਾਂ ਸਾਧ ਸੰਗਤ ਜੀ, ਇਸ ਲਈ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਜੇਕਰ ਤੁਸੀਂ ਹਰ ਰੋਜ਼ ਗੁਰਦੁਆਰਾ ਸਾਹਿਬ ਨਹੀਂ ਜਾ ਸਕਦੇ, ਤਾਂ ਸੰਗਰਾਂਦ, ਮੱਸਿਆ ਤੇ ਪੁੰਨਿਆ ਦੇ ਦਿਹਾੜੇ ਤੇ ਜਾਂ ਫਿਰ ਐਤਵਾਰ ਦੇ ਦਿਨ ਜੇਕਰ ਤੁਸੀਂ ਗੁਰੂ ਘਰ ਜਾ ਕੇ sukhmani sahib ਦੇ ਪਾਠ ਦੀ ਹਾਜ਼ਰੀ ਲਗਵਾ ਲੈਂਦੇ ਹੋ, ਤਾਂ ਤੁਹਾਡੇ ਮਨ ਦੀਆਂ ਸਾਰੀਆਂ ਹੀ ਇੱਛਾਵਾਂ ਦੀ ਪੂਰਤੀ ਹੋ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।